ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵਾਪਸ ਅਟੈਚ ਕਰਾਉਣ 'ਚ ਕਾਮਯਾਬ ਹੋਏ ਹਾਂ। ਅ, ਗੋਨਿਆਣਾ ਖੁਰਦ ਬਠਿੰਡਾ, ਇਹਦੀ ਪ੍ਰਾਪਰਟੀ ਅਟੈਚ ਹੋਈ ਹੈ, ਜਿਹਦੀ ਟੋਟਲ ਇਵੈਲੂਏਸ਼ਨ ਇੱਕ ਕਰੋੜ ਸੱਠ ਲੱਖ ਰੁਪਏ ਹੈ। ਕੋਰਟ ਨੇ ਉਹਨਾਂ ਨੂੰ ਸਜ਼ਾ ਦਾ ਹੁਕਮ ਸੁਣਾ ਦਿੱਤਾ ਹੈ। ਤਾਂ ਉਹ ਨਸ਼ਾ ਡਰੱਗ ਪੈਡਲਰ ਭਾਵੇਂ ਜਿੱਥੇ ਵੀ ਬਿਲੋਂਗ ਕਰਦਾ ਹੈ, ਉੱਥੇ ਅਸੀਂ ਉਹਦੀ ਪ੍ਰਾਪਰਟੀ ਜਾ ਕੇ ਫਰੀਜ਼ ਕਰਾ ਰਹੇ ਨੇ। ਅੰਡਰ ਐਨਡੀਪੀਐਸ ਉਹ ਚ ਅਰਾਊਂਡ ਸਤਾਈ ਸੌ ਗੋਲੀਆਂ ਰਿਕਵਰ ਹੋਈ ਸੀ। ਉਹਨਾਂ ਦੀ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ, ਪ੍ਰੋਪਰ ਪ੍ਰੋਸੀਜਰ ਰਾਹੀਂ ਕੇਸਿਸ ਤਿਆਰ ਕਰਕੇ ਅਸੀਂ ਦਿੱਲੀ ਕੰਪੀਟੈਂਟ ਅਥਾਰਟੀ ਨੂੰ ਭੇਜ।
ਨਸ਼ਾ ਤਸਕਰਾਂ ਖਿਲਾਫ ਸ਼ਿਕੰਜਾ ਕੱਸਦੇ ਹੋਏ ਲਗਾਤਾਰ ਜ਼ਿਲ੍ਹਾ ਪੁਲਿਸ ਵੱਲੋਂ ਜਿੱਥੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ, ਉੱਥੇ ਉਹਨਾਂ ਖਿਲਾਫ ਵੱਡਾ ਐਕਸ਼ਨ ਲੈਂਦੇ ਹੋਏ ਨਸ਼ਾ ਵੇਚ ਕੇ ਬਣਾਈ ਗਈ ਉਹਨਾਂ ਦੀ ਸੰਪਤੀ ਦੀ ਜਾਂਚ ਕਰ ਉਹਨਾਂ ਨੂੰ ਸੀਲ ਵੀ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਜੇਕਰ ਗੱਲ ਕਰੀਏ ਫਰੀਦਕੋਟ ਜ਼ਿਲ੍ਹਾ ਪੁਲਿਸ ਦੀ, ਤਾਂ ਉਸ ਵੱਲੋਂ ਪਿਛਲੇ ਚਾਰ ਮਹੀਨੇ ਅੰਦਰ ਹੀ ਜ਼ਿਲ੍ਹੇ ਅੰਦਰ ਨਸ਼ਾ ਤਸਕਰਾਂ ਦੇ ਕਰੀਬ ਤਿੰਨ ਕਰੋੜ ਅਠੱਤੀ ਲੱਖ ਰੁਪਏ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ, ਜਿਸ ਦੇ ਚਲਦੇ ਇਹ ਪ੍ਰਾਪਰਟੀ ਕਿਸੇ ਹਾਲਤ ਵਿੱਚ ਅੱਗੇ ਟ੍ਰਾਂਸਫਰ ਨਹੀਂ ਕੀਤੀ ਜਾ ਸਕਦੀ, ਨਾ ਵੇਚੀ ਜਾ ਸਕਦੀ। ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਦਰਜ ਸੱਤ ਹੋਰ ਮਾਮਲੇ ਵਿੱਚ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਹੋਰ ਪ੍ਰਾਪਰਟੀ ਦੀ ਪਹਿਚਾਣ ਕਰ ਉਹਨੂੰ ਫਰੀਜ਼ ਕਰਨ ਲਈ ਸੰਬੰਧਿਤ ਅਥਾਰਟੀ ਅਪਰੂਵਲ ਵੀ ਮੰਗ ਕੀਤੀ ਗਈ, ਜਿਸ ਦੇ ਅਪਰੂਵ ਹੋਣ ਤੋਂ ਬਾਅਦ ਉਸ ਨੂੰ ਵੀ ਸੀਲ ਕੀਤਾ ਜਾਏਗਾ। ਐਸਐਸਪੀ ਫਰੀਦਕੋਟ ਦੇ ਦੱਸਣ ਮੁਤਾਬਿਕ ਚਾਰ ਮਾਮਲਿਆਂ ਦੇ ਦੋਸ਼ੀ ਨੂੰ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਣ ਤੋਂ ਬਾਅਦ ਕਰੀਬ ਗਿਆਰਾਂ ਲੱਖ ਰੁਪਏ ਦੀ ਪ੍ਰਾਪਰਟੀ ਨੂੰ ਕੁਰਕ ਵੀ ਕੀਤਾ ਗਿਆ ਹੈ। ਉਨ- ਉਹਨਾਂ ਦੱਸਿਆ ਕਿ ਮੁੱਖ ਤੌਰ ਤੇ ਜ਼ਿਲ੍ਹਾ ਅੰਦਰ ਥਾਣਾ ਜੈਤੋ ਵਿਖੇ ਦਰਜ ਵੀ ਇੱਕ ਐਨਡੀਪੀਐਸ ਐਕਟ ਤਹਿਤ ਮਾਮਲੇ ਦੇ ਦੋਸ਼ੀ ਸੁਖਪਾਲ ਸਿੰਘ, ਜੋ ਗੋਨਿਆਣਾ ਜ਼ਿਲ੍ਹਾ ਬਠਿੰਡੇ ਦਾ ਰਹਿਣ ਵਾਲਾ ਹੈ, ਉਸ ਦੀ ਇੱਕ ਕਰੋੜ ਸੱਠ ਲੱਖ ਰੁਪਏ ਦੀ ਜਾਇਦਾਦ ਨੂੰ ਵੀ ਫਰੀਜ਼ ਕੀਤਾ ਗਿਆ, ਜਿਸ ਤੋਂ ਸਾਫ਼ ਹੈ ਕਿ ਦੋਸ਼ੀ ਭਾਵੇਂ ਕਿਸੇ ਜ਼ਿਲ੍ਹੇ ਨਾਲ ਸੰਬੰਧਿਤ ਹੋਵੇ, ਜੇਕਰ ਫਰੀਦਕੋਟ ਜ਼ਿਲ੍ਹੇ ਅੰਦਰ ਉਸ ਖਿਲਾਫ ਮਾਮਲਾ ਦਰਜ ਹੁੰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਤਰ੍ਹਾਂ ਹੈ ਜੈਤੋ ਥਾਣੇ ਅੰਦਰ ਹਰਦੀਪ ਸਿੰਘ ਨਾਮਕ ਵਿਅਕਤੀ, ਜਿਸ ਦੇ ਖਿਲਾਫ ਐਨਡੀਪੀਐਸ ਐਕਟ ਤੋਂ ਇਲਾਵਾ ਵੱਖ-ਵੱਖ ਧਾਰਾਵਾਂ ਤਹਿਤ ਦਸ ਮਾਮਲੇ ਦਰਜ ਹਨ, ਉਸ ਨੂੰ ਅਦਾਲਤ ਵੱਲੋਂ ਦਸ ਸਾਲ ਦੀ ਸਜ਼ਾ ਸੁਣਾਈ ਗਈ ਹੈ। ਚੁਹੱਤਰ ਲੱਖ ਵੀਹ ਹਜ਼ਾਰ ਰੁਪਏ ਦੀ ਜਾਇਦਾਦ ਨੂੰ ਫਰੀਜ਼ ਕੀਤਾ ਗਿਆ ਤੇ ਉਸ ਦੇ ਅੱਗੇ ਜਾਇਦਾਦ ਨੂੰ ਕੁਰਕ ਲਈ ਵੀ ਇਜਾਜ਼ਤ ਮੰਗੀ ਗਈ ਹੈ। ਇਸੇ ਤਰ੍ਹਾਂ ਮੈਡੀਕਲ ਨਸ਼ਾ ਵੇਚਣ ਵਾਲਿਆਂ ਖਿਲਾਫ ਵੀ ਵੱਡੀ ਕਾਰਵਾਈ ਕਰਦੇ ਹੋਏ ਜਿੱਥੇ ਵੱਡੀ ਮਾਤਰਾ ਵਿੱਚ ਪਾਬੰਦੀਸ਼ੁਦਾ ਨਸ਼ੀਲੀ ਗੋਲੀਆਂ ਬਰਾਮਦ ਕਰ ਉਹਨਾਂ ਖਿਲਾਫ ਮਾਮਲੇ ਦਰਜ ਕੀਤੇ ਗਏ ਅਤੇ ਸਾਲ ਦੋ ਹਜ਼ਾਰ ਪੱਚੀ 'ਚ ਗਿਆਰਾਂ ਲੱਖ ਰੁਪਏ ਤੋਂ ਜ਼ਿਆਦਾ ਡਰੱਗ ਮਨੀ ਬਰਾਮਦ ਕੀਤੀ ਗਈ। ਨਾਲ ਹੀ ਇਹੋ ਜਿਹੇ ਦੁਕਾਨਦਾਰਾਂ ਦੇ ਲਾਇਸੈਂਸ ਵੀ ਰੱਦ ਕੀਤੇ ਗਏ।
ਫਰੀਦਕੋਟ ਪੁਲਿਸ ਦੀ ਇੱਕ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਲਗਾਤਾਰ ਚੱਲਦੀ ਪਈ ਹੈ under the directions of our worthy D G sir, ਉਹਦੀ ਲੜੀ ਦੇ ਤਹਿਤ ਹੀ ਸਾਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ, ਜਿਹ 'ਚ ਅਸੀਂ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵਾਪਸ ਅਟੈਚ ਕਰਾਉਣ 'ਚ ਕਾਮਯਾਬ ਹੋਏ ਹਾਂ ਔਰ ਹਲੇ ਤੱਕ ਅਸੀਂ ਤੇਰਾਂ ਕੇਸਿਸ 'ਚ ਕੁੱਲ ਟੋਟਲ ਤਿੰਨ ਕਰੋੜ ਅਠੱਤੀ ਲੱਖ ਰੁਪਏ ਦੀ ਪ੍ਰਾਪਰਟੀ ਅਸੀਂ ਅਟੈਚ ਕਰਾ ਚੁੱਕੇ ਨੇ। ਇਸੀ ਲੜੀ ਦੇ ਤਹਿਤ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇਸ ਤੋਂ ਇਲਾਵਾ ਸੱਤ ਹੋਰ ਕੇਸਿਸ ਅਸੀਂ ਕੰਪੀਟੈਂਟ ਅਥਾਰਟੀ ਕੋਲ ਭੇਜੇ ਹੋਏ ਨੇ, ਜਿਨ੍ਹਾਂ ਦੀ ਟੋਟਲ ਇਵੈਲੂਏਸ਼ਨ ਇੱਕ ਕਰੋੜ ਅਠੱਤੀ ਲੱਖ ਦੇ ਕਰੀਬ ਹੈ।
ਜਿਹਦੇ ਫਰੀਜ਼ਿੰਗ ਆਰਡਰਸ ਸਾਨੂੰ ਬਹੁਤ ਜਲਦੀ in the next two to three weeks ਮਿਲ ਜਾਣਗੇ। ਇਹ ਸਾਰੀ ਜਿਹੜੀ ਐਕਸਰਸਾਈਜ਼ ਹੈ, ਜਿਹੜੀ ਤਿੰਨ ਕਰੋੜ ਅਠੱਤੀ ਲੱਖ ਰੁਪਏ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾਈ ਹੈ, ਉਹ ਪੂਰੀ ਐਕਸਰਸਾਈਜ਼ ਪਿਛਲੇ ਤਿੰਨ ਮਹੀਨਿਆਂ ਤੋਂ ਚੱਲਦੀ ਪਈ ਸੀ ਔਰ ਇਹਦੇ ਵਿੱਚ ਪ੍ਰੋਪਰ ਨਸ਼ਾ ਤਸਕਰ ਜਿਹੜੇ ਹੈਬਿਚੁਅਲ ਆਫੈਂਡਰਸ ਸੀ, ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕੀਤਾ। ਉਹਨਾਂ ਦੀ ਪ੍ਰਾਪਰਟੀਜ਼ ਆਈਡੈਂਟੀਫਾਈ ਕਰਕੇ ਪ੍ਰੋਪਰ ਪ੍ਰੋਸੀਜਰ ਰਾਹੀਂ ਕੇਸਿਸ ਤਿਆਰ ਕਰਕੇ ਅਸੀਂ ਦਿੱਲੀ ਕੰਪੀਟੈਂਟ ਅਥਾਰਟੀ ਨੂੰ ਭੇਜਿਆ, ਜਿਨ੍ਹਾਂ ਨੇ ਹੁਣ ਸਾਨੂੰ ਇਹਦੇ ਫਰੀਜ਼ਿੰਗ ਆਰਡਰਸ ਦਿੱਤੇ ਹੈ। ਇੱਕ ਹੋਰ ਜਿਹੜਾ ਨਵਾਂ ਉਪਰਾਲਾ ਫਰੀਦਕੋਟ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ ਕਿ ਇਨਹੀ ਕੇਸਿਸ 'ਚ ਜਿਹੜੇ ਦਸ ਤਿੰਨ ਕੇ ਚਾਰ ਕੇਸਿਸ ਐਸੇ ਨੇ ਸੀਗੇ ਜਿਨ੍ਹਾਂ 'ਚ ਕਨਵਿਕਸ਼ਨ ਆਰਡਰਸ ਆ ਗਏ, ਯਾਨੀ ਕਿ ਕੋਰਟ ਨੇ ਉਹਨਾਂ ਨੂੰ ਸਜ਼ਾ ਦਾ ਹੁਕਮ ਸੁਣਾ ਦਿੱਤਾ ਹੈ, ਤੇ ਉਹ ਚਾਰ ਕੇਸਿਸ ਹੁਣ ਅਸੀਂ ਵਾਪਸ ਕੰਪੀਟੈਂਟ ਅਥਾਰਟੀ ਕੋਲ ਭੇਜ ਰਹੇ ਹਾਂ ਕਿ ਉਹਨਾਂ ਦੀ ਪ੍ਰਾਪਰਟੀ ਨੂੰ ਅਸੀਂ ਫੋਰਫੀਟ ਕਰਾਂਗੇ, ਯਾਨੀ ਫਾਈਨਲੀ ਉਹਨਾਂ ਦੀ ਜਿਹੜੀ ਸੰਪਤੀ ਹੈ ਉਹ ਕੁਰਕ ਹੋ ਜਾਊਗੀ। ਉਹਦੀ ਟੋਟਲ ਵੈਲੂਏਸ਼ਨ ਇਨ ਤਿੰਨ ਕੇਸਾਂ 'ਚ ਦਸ ਲੱਖ ਨੜਿਨਵੇਂ ਹਜ਼ਾਰ ਹੈ, ਜਿਹਦੇ ਆਰਡਰ ਸਾਨੂੰ ਬਹੁਤ ਜਲਦੀ in the next one or two weeks we will be getting it. ਇਹਦੀ ਡਿਟੇਲਸ 'ਚ ਮੈਂ ਤੁਹਾਨੂੰ ਐਫ ਆਈ ਆਰ ਦੇ details I will share it with you. ਔਰ ਇਹ 'ਚ ਦੱਸਣਯੋਗ ਗੱਲ ਹੈ ਕਿ ਜਿਹੜੇ ਨਵੇਂ ਕੇਸਿਸ ਅਸੀਂ ਫਰੀਜ਼ ਕਰਾਏ ਹੈ, ਉਹ 'ਚ ਇੱਕ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਵੀਹ ਸੌ ਅਠਾਰਾਂ ਦਾ ਹੈ ਅੰਡਰ ਪੰਦਰਾਂ N D P S Act, Jaito. ਇਹ ਸੁਖਪਾਲ ਸਿੰਘ ਉਰਫ ਛੇਬਰ, ਗੋਨਿਆਣਾ ਖੁਰਦ, ਬਠਿੰਡਾ, ਇਹਦੀ ਪ੍ਰਾਪਰਟੀ ਅਟੈਚ ਹੋਈ ਹੈ, ਜਿਹਦੀ ਟੋਟਲ ਇਵੈਲੂਏਸ਼ਨ ਇੱਕ ਕਰੋੜ ਸੱਠ ਲੱਖ ਰੁਪਏ ਹੈ। ਯਾਨੀ you can see ਕਿ we are not only focusing on the properties at Faridkot, but ਅਗਰ ਪਰਚਾ ਫਰੀਦਕੋਟ ਜ਼ਿਲ੍ਹੇ ਦੀ ਹੱਦ 'ਚ ਹੋਇਆ ਹੈ ਤਾਂ ਉਹ ਨਸ਼ਾ ਡਰੱਗ ਪੈਡਲਰ ਭਾਵੇਂ ਜਿੱਥੇ ਵੀ ਬਿਲੋਂਗ ਕਰਦਾ ਹੈ, ਉੱਥੇ ਅਸੀਂ ਉਹਦੀ ਪ੍ਰਾਪਰਟੀ ਜਾ ਕੇ ਫਰੀਜ਼ ਕਰਾ ਰਹੇ ਨੇ। ਇਸ ਬੰਦੇ ਤੇ ਪੁਰਾਣੇ ਦੋ ਪਰਚੇ ਸੀ ਔਰ ਇਸ ਦੋਸ਼ੀ ਨੂੰ ਦਸ ਸਾਲ ਦੀ ਕੈਦ ਅਤੇ ਇੱਕ ਲੱਖ ਰੁਪਏ ਜੁਰਮਾਨੇ ਦਾ ਹੁਕਮ ਦਿੱਤਾ ਗਿਆ ਹੈ। So now, since it has been freezed, we will be sending it for forfeiture. ਕੁਰਕੀ ਕੇ ਲਈ ਅਸੀਂ ਭੇਜਾਂਗੇ। ਇੱਕ F I R number fifty and ਇਹ ਵੀ ਵੀਹ ਸੌ ਅਠਾਰਾਂ ਦਾ ਕੇਸ ਹੈ। ਇਹ 'ਚ ਹਰਦੀਪ ਸਿੰਘ ਉਰਫ ਵੰਜਾਰਾ, ਜੈਤੋ, ਇਸ ਬੰਦੇ ਤੇ ਪੁਰਾਣੇ ਦਸ ਮੁਕੱਦਮੇ ਹੈ, including those of N D P S Act. Details ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਇਹਨੂੰ ਵੀ ਦਸ ਸਾਲ ਦੀ ਕੈਦ ਹੋਈ ਹੈ। ਇਹਦੀ ਚੁਹੱਤਰ ਲੱਖ ਵੀਹ ਹਜ਼ਾਰ ਰੁਪਏ ਦੀ property we have been successful in getting it freezed. So ਇਹ ਕੁਝ ਕੇਸਿਸ ਨੇ ਜਿਹੜੇ ਮੈਂ ਹਾਈਲਾਈਟ ਕਰਨਾ ਚਾਹੁੰਦੀ ਹਾਂ। ਔਰ ਇਹ 'ਚ ਅਗੇਨ ਜਿਹੜੀ ਸਸਟੇਨ ਡਰਾਈਵ ਹੈ, ਉਹ 'ਚ ਅਸੀਂ ਜਿਹੜੇ ਕੈਮਿਸਟ ਸ਼ਾਪਸ ਨੇ, ਜਿਹੜੇ ਇੱਕ ਇਲੀਗਲ ਨਾਨ ਪ੍ਰਿਸਕ੍ਰਿਪਸ਼ਨ ਡਰੱਗਸ ਨੂੰ ਓਵਰ ਦਾ ਕਾਊਂਟਰ ਵੇਚਦੇ ਨੇ, ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲਿਆ ਹੈ। ਔਰ ਕੱਲ੍ਹ ਹੀ ਇੱਕ ਹੋਰ ਐਫ ਆਈ ਆਰ ਹੋਈ ਹੈ, ਜਿਹਦੇ 'ਚ N D P S the commercial quantity F I R ਸੀਗੀ ਅੰਡਰ ਐਨ ਡੀ ਪੀ ਐਸ। ਉਹ 'ਚ ਅਰਾਊਂਡ ਸਤਾਈ ਸੌ ਗੋਲੀਆਂ ਰਿਕਵਰ ਹੋਈ ਸੀ, ਉਹ ਕਮਰਸ਼ੀਅਲ ਕੁਆਂਟਿਟੀ 'ਚ ਆਉਂਦੀ ਹੈ। ਔਰ ਮੋਸਟ ਇੰਪੋਰਟੈਂਟਲੀ ਪ੍ਰੈਗਾਬੈਲਿਨ ਦੇ ਪੰਤਾਲੀ ਡੱਬੇ ਰਿਕਵਰ ਹੋਏ ਸੀ। ਉਹ ਜਿਹੜਾ ਬੰਦਾ ਸੀ, ਉਹ ਇਲਾਕੇ ਦਾ ਸਾਦਿਕ ਦਾ ਕਾਫੀ ਨੋਟੋਰੀਅਸ ਬੰਦਾ ਸੀ, ਜਿਹਦੇ ਬਾਰੇ ਕਾਫੀ ਸ਼ਿਕਾਇਤ ਸਾਨੂੰ ਪਬਲਿਕ ਵੱਲੋਂ ਆ ਰਹੀ ਸੀ। ਸੋ ਦਿਸ ਸ਼ੋਜ਼ ਕਿ ਅਗਰ ਪਬਲਿਕ ਸਾਡੇ ਤੱਕ ਆਂਦੀ ਹੈ ਔਰ ਬੇਝਿਜਕ ਹੋ ਕੇ ਸਾਡੇ ਨਾਲ ਆਪਣੀ ਇਨਪੁਟ ਦਿੰਦੀ ਹੈ, ਤੇ ਅਸੀਂ ਉਹਨੂੰ ਪ੍ਰੋਪਰਲੀ ਡਿਵੈਲਪ ਕਰਕੇ ਵਿਦ ਰਿਕਵਰੀ ਅਸੀਂ ਪਰਚੇ ਦਿੰਦੇ ਹਾਂ।
ਮੈਡਮ, ਜਿਹੜੀ ਅਟੈਚਮੈਂਟ ਦੀ ਗੱਲ ਕਰਦੇ ਹਾਂ, ਪ੍ਰਾਪਰਟੀ ਅਟੈਚਮੈਂਟ ਜਾਂ ਫਰੀਜ਼ ਦੀ ਗੱਲ, ਜ਼ਿਆਦਾ ਕਿਹੜੀ ਸਬ ਡਿਵੀਜ਼ਨ 'ਚ ਕੇਸ ਹੈ ਜਿਹੜੇ ਸਾਹਮਣੇ ਆਏ?
ਦੇਖੀਏ, ਇਹ ਇੱਕ ਆਲ ਅਕ੍ਰੋਸ ਦਾ ਡਿਸਟ੍ਰਿਕਟ ਇੱਕ ਐਕਸਰਸਾਈਜ਼ ਅਸੀਂ ਕਰਦੇ ਪਏ ਹਾਂ। As of now Jaito sub division ਦੇ ਜ਼ਿਆਦਾ ਕੇਸਿਸ ਕੰਪੀਟੈਂਟ ਅਥਾਰਟੀ ਵੱਲੋਂ ਅਪਰੂਵ ਹੋਏ ਹੈ, ਬਟ ਇਨ the pipeline ਹੈ ਕੋਟਕਪੂਰੇ ਦੇ ਵੀ ਹੈ ਔਰ ਫਰੀਦਕੋਟ ਦੇ ਵੀ ਹੈ, ਜੋ ਬਹੁਤ ਜਲਦੀ ਸਾਨੂੰ ਮਿਲ ਜਾਣਗੇ ਜੀ। ਵੀਹ ਸੌ ਤੇਈ 'ਚ ਪੂਰੇ ਸਾਲ ਦੇ ਦੌਰਾਨ ਸਾਢੇ ਛੇ ਲੱਖ, ਪੌਣੇ ਸੱਤ ਲੱਖ ਰੁਪਏ ਡਰੱਗ ਮਨੀ ਰਿਕਵਰ ਹੋਇਆ ਸੀ, ਜਦਕਿ ਪਿਛਲੇ ਪੰਜ ਮਹੀਨੇ ਦੇ ਦੌਰਾਨ ਹੀ ਅਸੀਂ ਆਲਮੋਸਟ ਗਿਆਰਾਂ ਲੱਖ ਰੁਪਏ ਡਰੱਗ ਮਨੀ ਵੀ ਰਿਕਵਰ ਕੀਤਾ ਹੈ। So this shows that we are going very hard against drugs. Similarly, ਜਿਹੜੀ ਇਹ ਪ੍ਰੈਗਾ ਦੇ ਖਿਲਾਫ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ, ਉਹ 'ਚ ਇਸ ਸਾਲ ਅਸੀਂ ਚੌਦਾਂ ਐਫ ਆਈ ਆਰ ਰਜਿਸਟਰ ਕਰਕੇ ਸਤਾਰਾਂ ਦੋਸ਼ੀ ਅਰੈਸਟ ਕੀਤੇ ਹੈ। ਔਰ ਮੋਸਟ ਇੰਪੋਰਟੈਂਟਲੀ, ਜਿੱਦਾਂ ਮੈਂ ਕਿਹਾ ਕਿ ਜਿਹੜੇ ਕੈਮਿਸਟਸ ਨੇ, ਉਹਨਾਂ ਤੇ ਸਾਡਾ ਇੱਕ ਕਾਫੀ ਇੱਕ ਸਟ੍ਰਿਕਟ ਸਕਰੂਟਨੀ ਅਸੀਂ ਕਰਦੇ ਪਏ ਹਾਂ, ਔਰ ਇਨਮੇ ਇਹਨਾਂ 'ਚ ਜਿਹੜੇ ਡਿਫਾਲਟਰ ਕੈਮਿਸਟਸ ਨੇ, ਉਹਨਾਂ ਦੇ ਅਸੀਂ ਲਾਇਸੈਂਸ ਸਸਪੈਂਸ਼ਨ ਔਰ ਕੈਂਸਲੇਸ਼ਨ ਵਾਸਤੇ ਵੀ ਅਸੀਂ ਲਿਖ ਕੇ ਭੇਜ ਰਹੇ ਨੇ in the presence of a as per the report of the drug inspector. ਇਹ 'ਚ ਇੱਕ ਹਾਈਲਾਈਟਡ ਕੇਸ ਸੀ ਗਾਬਾ ਮੈਡੀਕਲ ਸਟੋਰ ਵਾਲਾ, ਜਿਹੜਾ ਤੁਹਾਨੂੰ ਸਾਰਿਆਂ ਨੂੰ ਧਿਆਨ ਹੋਣਾ। ਉਹਦੇ ਅਸੀਂ ਪਰਚਾ ਵੀ ਦਿੱਤਾ, ਉਹ 'ਤੇ ਉਹਦੀ ਪ੍ਰਾਪਰਟੀ ਵੀ ਫਰੀਜ਼ ਕੀਤੀ ਤੇ ਹੁਣ ਉਹ ਕੰਪੀਟੈਂਟ ਅਥਾਰਟੀ ਵੱਲੋਂ ਅਪਰੂਵ ਹੋ ਕੇ ਵੀ ਆ ਗਈ ਹੈ। ਯਾਨੀ ਅਸੀਂ ਐਂਡ ਟੂ ਐਂਡ ਇਹਨੂੰ ਫੋਲੋ ਕਰ ਰਹੇ ਨੇ।